ਕੀ ਤੂੰ ਆਹ ਬਣ ਕੇ ਬੈਠੀ ਭੂਤ ਜਿਹਾ?
ਏ ਠੰਡ ਲੱਗਦੀ ਸਰਦਾਰ ਜੀ।
ਠੰਡ ਲੱਗਦੀ ਤੈਨੂੰ?
ਬਾਹਰ ਕੌਣ ਆਇਆ ਸੀ?
ਤੂੰ ਨਾ ਸੁਧਰ ਜਾ। ਤੈਨੂੰ ਪਤਾ ਸੀ ਬਾਹਰ ਕੌਣ ਆਇਆ ਸੀ, ਕੌਣ ਨਹੀਂ ਆਇਆ ਸੀ। ਆ ਕੋਰੀਅਰ ਮੰਗਾ ਲੈਣੀ ਆ, ਕੈਸ਼ ਔਨ ਡਿਲੀਵਰੀ। ਇਹ ਲੈ ਕੇ ਆਇਆ ਸੀ ਬੰਦਾ ਸਿਰ ਸਿਰੇ।
ਹਾਏ ਹਾਏ, ਵਿਚਾਰਾ ਇੰਨੀ ਠੰਡ 'ਚ ਦੇਣ ਆ ਗਿਆ, ਉਹਦਾ ਧੰਨਵਾਦ ਕਰਨਾ ਚਾਹੀਦਾ ਸੀ। ਵੀਹ ਰੁਪਏ ਉਹਨੂੰ ਫਾਲਤੂ ਦੇ ਦੇਣੇ ਸੀਗੇ ਵਿਚਾਰੇ ਨੂੰ।
ਤੈਨੂੰ ਪਤਾ ਸੀ ਬਾਹਰ ਕੌਣ ਆਇਆ, ਤੂੰ ਆਪੇ ਨਹੀਂ ਗਈ। ਕੈਸ਼ ਔਨ ਡਿਲੀਵਰੀ ਮੰਗਾਨੀ ਆ ਵੀ ਪੈਸੇ ਘਰ ਵਾਲਾ ਦੇ ਕੇ ਫੇਰ ਹੀ ਅੰਦਰ ਲਿਆਊਗਾ ਚੀਜ਼।
ਮੇਰੀ ਗੱਲ ਸੁਣੋ, ਬਿਨਾਂ ਤਨਖਾਹ ਤੋਂ ਸਾਰਾ ਘਰ ਦਾ ਕੰਮ ਕਰਦੀ ਆ ਮੈਂ, ਦੇਖ ਲਓ।
ਬਿਨਾਂ ਤਨਖਾਹ ਤੋਂ?
ਹੋਰ ਕੀ।
ਸਾਰਿਆਂ ਤੋਂ ਮਹਿੰਗੀ ਤੂੰ ਪੈਂਦੀ ਆ। ਜਿੰਨੇ ਪੈਸੇ ਅਸੀਂ ਕਮਾਉਂਦੇ ਆ ਨਾ, ਜਿੰਨਾ ਖਰਚਾ ਤੇਰਾ ਕੱਲੀ ਦਾ, ਓਨਾ ਸਾਡਾ ਤਿੰਨਾਂ ਦਾ ਨਹੀਂ ਹੈਗਾ। ਕਦੀ ਤੂੰ ਕਿਹੜਾ ਮੰਗਾਇਆ ਹੁੰਦਾ ਪਾਰਸਲ, ਕਦੀ ਤੂੰ ਕਿਹੜਾ। ਅਲਮਾਰੀ ਖੋਲੋ, ਸੂਟ ਸਾਰੇ ਉੱਤੇ ਗਿਰਦੇ ਆ।
ਸਾਰੇ ਸੇਲ 'ਚੋਂ ਆਏ ਨੇ।
ਸੇਲ ਚੋਂ ਆਈ? ਸੇਲ ਫ੍ਰੀ ਲੈਂਦਾ ਕੋਈ?
ਪੰਜਾਹ ਪਰਸੈਂਟ ਤੇ ਹੁੰਦੀ ਆ।
ਆਹੋ, ਵੀਹ ਹਜ਼ਾਰ ਵਾਲਾ ਸੂਟ ਪੰਜਾਹ ਪਰਸੈਂਟ ਤੇ ਦਸ ਹਜ਼ਾਰ ਦਾ।
ਹਾਂ ਤੇ ਫੇਰ ਕਿੰਨਾ ਸੋਚਦੀ ਆ ਮੈਂ ਤੁਹਾਡਾ।
ਕਿੰਨਾ ਸੋਚਦੀ ਆ? ਹਲੇ ਕਹਿੰਦੀ ਬਿਨਾਂ ਤਨਖਾਹ ਦੇ ਮੈਂ ਕੰਮ ਕਰਦੀ ਆ।
ਇੱਕ ਹੋਰ ਆਉਣਾ, ਘੰਟਾ ਕੁ ਰੁਕ ਜਾਓ। ਹਾਂ, ਠਹਿਰ ਕੇ ਚੱਲ ਜਿਓ।
ਮੈਂ ਚੱਲਿਆ, ਇੱਕ ਹੋਰ ਆਣਾ।
ਹਾਂ,
ਮੈਂ ਚੱਲਿਆ ਆ। ਤੇਰਾ ਤਾਂ ਰੋਜ਼ ਦਾ ਨਿੱਤ ਦਾ ਕੰਮ ਆ ਪਖੰਡਬਾਜੀ, ਬਿਨਾਂ ਤਨਖਾਹ ਦੇ ਕੰਮ ਕੌਣ ਕਰਦਾ ਆ?
ਇਹ ਤਾਂ ਆ ਗਿਆ ਮਹਿੰਗੇ ਵਾਲਾ, ਚੱਲ ਦੂਜਾ ਸਸਤੇ ਵਾਲਾ ਵਾ, ਕੋਈ ਨਾ ਉਹਦੇ ਮੈਂ ਦੇ ਦੂੰ। ਓਹ, ਠੰਡ ਬੜੀ, ਕੰਬਲ ਲਪੇਟ ਕੇ ਭਾਂਡੇ ਮਾਂਜਦੀ ਆ। ਚੱਲ ਬਈ। ਹਾਏ ਹਾਏ, ਇੰਨੇ ਭਾਂਡੇ ਹਾਲੇ ਨਹੀਂ ਮਾਂਜਣੇ। ਹਾਏ, ਕਿੰਨਾ ਡਰ ਲੱਗਦਾ ਰਸੋਈ 'ਚ ਜਾਣ ਤੋਂ, ਠੰਡਾ ਪਾਣੀ। ਮੰਮੀ ਕੋਲ ਹੀ ਚੱਲ ਜੂੰਗੀ, ਪਤਾ ਨਹੀਂ ਹੁੰਦਾ ਕੰਮ ਆ ਲੈਂਦੇ ਮੈਨੂੰ।